100 ਰਪਏ ਨਾਲ ਕੁਛ ਨਹੀਂ, ਵੇਖ ਲਓ, 100 ਰਪਏ ਨਾਲ ਕੀ ਬਣਦਾ ਇਸ ਮਹਿੰਗਾਈ ਦੇ ਵਿੱਚ।
ਇਹ ਹਾਲਾਤ ਵੇਖੇ ਵਾਹਿਗੁਰੂ ਜੀ, ਸਾਨੂੰ ਬੜਾ ਮਨ ਰੋਂਦਾ, ਬੜਾ ਰੋਣ ਆਉਂਦੇ ਮਹਾਰਾਜ। ਇਹ ਹਾਲਾਤ ਸਾਡਾ ਕਿੱਡਾ ਦੂਰ ਹੋਵੇ, ਕਿਸੇ ਤਰ੍ਹਾਂ ਘਰ ਬਣਵੇ, ਕਿਸ ਤਰ੍ਹਾਂ ਸਾਨੂੰ ਕੋ ਪੈਨਸ਼ਨ ਮਿਲਸ਼ਨ ਮਾਸਾ ਮਿਲ ਜਾਵੇ, ਤੇ ਕੋ ਸੌਦਾ ਮਿਲ ਜਾਵੇ, ਕਮਰਾ ਮਿਲ ਜਾਵੇ, ਇਹਨੇ ਬੜੀ ਫਤਿਹ ਮਹਾਰਾਜ ਜੀ, ਤੁਹਾਡੀ ਗੱਲ ਇਹ ਹੱਥ ਜੋੜਦੀ।
ਸਿਆਲ ਨੂੰ ਵੀ ਬੜੀ ਮੰਦੀ ਹਾਲਤ ਹੁੰਦੀ ਆ ਗੀ, ਠੰਡ ਹੁੰਦੀ ਆ। ਤੇ ਸਿਆਲਾਂ ਨੂੰ ਇਹਨਾਂ ਜੇ ਕਿਤੇ ਉਹ ਘਰੋਂ ਵੀ ਠੀਕ ਠਾਕ ਰਹਿੰਦੇ, ਆ ਵੀ ਠੀਕ ਰਹਿੰਦੇ। ਤੇ ਮਸਾਂ ਨੱਪ ਘੁੱਟ ਕੇ ਰਾਤ ਕੱਢੀ ਤੇ ਬੜੇ ਔਖੇ ਹੋ ਗਏ। ਐਤਕੀ ਸਿਆਲ ਬੜਾ ਔਖਾ ਕੱਢਿਆ ਉਹਨਾਂ ਨੇ।
tarantaran ਜ਼ਿਲ੍ਹੇ ਦੇ ਪਿੰਡ ਜਹਾਂਗੀਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਸਭ ਤੋਂ ਪਹਿਲਾਂ ਇਹ ਤਸਵੀਰ ਬਜ਼ੁਰਗ ਜੋੜੇ ਦੀ ਵਿਖਾਈ ਜਾਵੇ। ਜੀ ਹਾਂ, ਲਾਚਾਰ ਨੇ ਇਸ ਸਮੇਂ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਟੀਨਾਂ ਥੱਲੇ ਰਹਿ ਕੇ ਗੁਜ਼ਾਰਾ ਕਰ ਰਹੇ ਨੇ। ਕਿਸੇ ਸਮੇਂ ਜ਼ਮੀਨਾਂ ਦੇ ਮਾਲਕ ਸੀ, ਕਿਸੇ ਸਮੇਂ ਕੋਲ ਪੈਲੀ ਸੀ, ਲੇਕਿਨ 84 ਦੇ ਟਾਈਮ ਤੇ ਜਿਹੜਾ ਉਸ ਵੇਲੇ ਦੰਗਿਆਂ ਦੇ ਟਾਈਮ ਤੇ ਜਿਹੜਾ ਇਸ ਪਰਿਵਾਰ ਨੂੰ ਜਿਹੜਾ ਉਸ ਟਾਈਮ ਤੇ ਯੂਪੀ ਦੇ ਵਿੱਚ ਸਾਰਾ ਕੁਝ ਇਹਨਾਂ ਦਾ ਘਰ ਵੀ ਵਿਕ ਗਿਆ। ਆਹ ਹਾਲਾਤ ਨੇ ਅੱਜ ਪਰਿਵਾਰ ਦੇ ਅਤੇ ਕੋਈ ਵੀ ਉਹਨਾਂ ਦਾ ਧੀ ਪੁੱਤਰ ਨਹੀਂ ਹੈ। ਇੱਕ ਧੀ ਗੋਦ ਲੈ ਕੇ ਪਾਲੀ ਤਾਂ ਉਸ ਦਾ ਵਿਆਹ ਹੋ ਗਿਆ, ਤਾਂ ਹੁਣ ਇਹਨਾਂ ਦਾ ਸਹਾਰਾ ਕੋਈ ਨਹੀਂ ਤੇ ਰੋਜ਼ ਇਹਨਾਂ ਦੀਆਂ ਅੱਖਾਂ ਕਿਸੇ ਦਾਨੀ ਸੱਜਣ ਨੂੰ ਉਡੀਕਦੀਆਂ ਨੇ ਕਿ ਕਿਹੜੇ ਵੇਲੇ ਕੋਈ ਦਾਨੀ ਸੱਜਣ ਆਵੇ ਤੇ ਸਾਡੀ ਮਦਦ ਕਰਕੇ ਜਾਵੇ। ਦੋਸਤੋ, ਅਸੀਂ ਵੱਡੇ ਵੱਡੇ ਲੰਗਰ ਲਗਾਉਂਦੇ ਆ, ਅਸੀਂ ਵੱਡੇ ਵੱਡੇ ਦਾਨ ਕਰਦੇ ਆ, ਪਰ ਅਸਲ ਦਾਨ ਉਹ ਹੈ ਜਿਹੜਾ ਕਿਸੇ ਲੋੜਵੰਦ ਤੱਕ ਪਹੁੰਚੇ। ਤਾਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਇਹ ਹਨ ਅਸਲ ਲੋੜਵੰਦ। ਜੀ ਹਾਂ, ਜਹਾਂਗੀਰ ਪਿੰਡ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਰਹਿ ਰਹੇ ਇਹ ਦੋਨੋਂ ਬਜ਼ੁਰਗ ਜੋੜਾ, ਗੁਰਸਿੱਖ ਬਜ਼ੁਰਗ ਜੋੜਾ, ਆਹ ਹਾਲਾਤ ਨੇ ਉਹਨਾਂ ਦੇ। ਆਓ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਹ ਹਾਲਾਤ ਕਿਵੇਂ ਬਣੇ, ਕਿਵੇਂ ਜ਼ਮੀਨਾਂ ਦੇ ਮਾਲਕ ਅੱਜ ਜਿਹੜੇ ਆ ਉਹ ਸੜਕਾਂ ਤੇ ਆਉਣ ਦੇ ਲਈ ਮਜਬੂਰ ਹੋ ਗਏ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ ਉਹ ਗੁਜ਼ਾਰਾ ਕਰ ਰਹੇ ਨੇ। ਬਈ ਕੀ ਨਾਮ ਤੁਹਾਡਾ ਬਾਬਾ ਜੀ ਤੇ ਕਿਹੜਾ ਇਹ ਪਿੰਡ ਹੈ ਜੀ?
ਸੁਖਵਿੰਦਰ ਸਿੰਘ ਜੀ, ਵਾਸੀ ਜਹਾਂਗੀਰ ਜੀ।
ਜੀ ਜੀ। ਕੀ ਹਾਲਾਤ ਨੇ ਘਰ ਦੇ? ਮੈਂ ਚਾਹਾਂਗਾ ਆਪਣੇ ਬਾਰੇ ਦੱਸਿਓ ਪਹਿਲਾਂ ਸਾਰਾ ਜੀ।
ਹਾਲਾਤ ਜੀ ਬਹੁਤ ਮਾੜੇ ਆ ਜੀ, ਟੀਨਾਂ ਥੱਲੇ ਰਹਿ ਰਹੇ ਆ। ਜੀ। ਤੇ ਉਮਰ ਸਿਆਣੀ ਹੋ ਗਈ ਆ, ਕੋਈ ਸਹਾਰਾ ਨਹੀਂ, ਕੋਈ ਭੈਣ ਭਰਾ ਲਾਗੇ ਨਹੀਂ ਲੱਗਦਾ। ਜੀ। ਹਾਂਜੀ।
ਇਹ ਕਿੰਨੀ ਪੈਲੀ ਸੀ ਪਹਿਲਾਂ ਤੁਹਾਡੀ ਬਾਬਾ ਜੀ?
ਪੈਲੀ ਜੀ ਇੱਥੇ ਹੈਗੀ ਆ 2-2.5 ਕਿੱਲੇ ਸੀਗੀ ਜ਼ਮੀਨ।
ਅੱਛਾ ਜੀ।
ਹਾਂਜੀ।
ਯੂਪੀ ਦੇ ਵਿੱਚ ਵੀ ਤੁਹਾਡੀ ਜ਼ਮੀਨ ਸੀ ਜੀ?
ਯੂਪੀ ਵੀ ਜ਼ਮੀਨ ਸੀ ਜੀ, ਜ਼ਮੀਨ ਉਦੋਂ ਮੈਂ ਛੱਡ ਕੇ ਆ ਗਿਆ ਨਾ, ਜਦੋਂ ਵੇਲੇ ਉਹ ਬੰਦੇ ਮਾਰੀ ਮੂਰੀ ਜਾਂਦੇ, ਉਧਰ ਪੈਂਦੇ ਭਈਏ ਭੁਈਏ।
ਅੱਛਾ ਜੀ।
ਤੇ ਇਸ ਕਰਕੇ ਬੰਦੇ ਫਿਰ ਡਰਦੇ ਮਾਰੇ ਆ ਗਏ ਵੀ ਐਵੇਂ ਕਿਤੇ ਮਾਰ ਵੀ ਦੇਣ।
ਅੱਛਾ ਜੀ।
ਵੀ ਉਹਨਾਂ ਦੇ ਆ ਕੇ ਇੱਥੇ ਬਸ ਐਵੇਂ ਧੱਕੇ ਹੀ ਖਾਣ ਡਏ ਆ।
ਅੱਛਾ ਜੀ।
ਹਾਂਜੀ। ਕੋਈ ਘਰ ਨਹੀਂ, ਘਾਟ ਨਹੀਂ। ਜੀ। ਕੋਈ ਕਿਤੇ ਘਰ ਸਾਡਾ ਕੋਈ ਬਣਾਇਆ ਜਾਵੇ ਕਿਤੇ।
ਜੀ।
ਕੋਈ ਮਦਦ ਥੋੜ੍ਹੀ ਬਹੁਤੀ ਕੀਤੀ ਜਾਵੇ ਮਾਲਕ, ਚਲੋ ਪੈਨਸ਼ਨ ਹੀ ਲੱਗ ਜੇ ਸਾਡੀ ਸਰਕਾਰੀ ਖਾਤੇ ਚੋਂ।
ਜੀ, ਜੀ, ਜੀ।
ਹਾਂਜੀ। ਤੇ
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਵੀ ਅਜਿਹੇ ਹਾਲਾਤਾਂ ਦੇ ਵਿੱਚ ਤੁਹਾਡੀ ਕਿਸੇ ਨੇ ਬਾਂਹ ਫੜੀ, ਕੋਈ ਤੁਹਾਡੇ ਲਾਗੇ ਲੱਗਾ, ਕਿਸੇ ਨੇ ਆ ਕੇ ਪੁੱਛਿਆ ਰਿਸ਼ਤੇਦਾਰ ਨੇ ਤੁਹਾਨੂੰ?
ਨਹੀਂ ਜੀ, ਕਿਸੇ ਰਿਸ਼ਤੇਦਾਰ ਨੇ ਪੁੱਛਿਆ ਜੀ।
ਜੀ।
ਕੋਈ ਰਿਸ਼ਤੇਦਾਰ ਨਹੀਂ, ਸਭ ਛੱਡ ਕੇ ਸਾਥ।
ਅੱਛਾ ਜੀ।
ਕੋਈ ਅਗਲੇ ਮੂੰਹ ਮੋੜਦੇ ਸੀਗੇ ਵੀ ਇਹ ਸਾਡੇ ਕੋਲ ਆਏ, ਇਹਨਾਂ ਕੋਈ ਮੰਗਣਾ ਸਾਡੇ ਕੋਲ।
ਅੱਛਾ ਜੀ।
ਐ ਮੁੜ ਕੇ ਚੁੱਪ ਕਰਕੇ ਮੈਂ ਚਲੋ ਇਹਨਾਂ ਕਿੱਥੋਂ ਸਹਾਰਾ ਕਰਨਾ, ਜੋ ਸਾਡੇ ਗਿਆਨ ਘਰ ਬੋਲਦੇ ਨਹੀਂ, ਕੁੰਦੇ ਨਹੀਂ, ਤੇ ਇਹਨਾਂ ਸਹਾਰਾ ਇਹਨਾਂ ਕਾਹਦਾ ਕਰਨਾ ਸਾਨੂੰ?
ਜੀ।
ਹਾਂਜੀ, ਬਸ ਫਿਰ ਜਿੱਦਾਂ ਹੁੰਦਾ ਮਾੜਾ ਮੋਟਾ ਕਰੋ ਗੁਜ਼ਾਰਾ ਆਪਣੇ ਸਿਰ ਤੇ। ਜੀ। ਹੁਣ ਬਾਬੇ 100 ਕੁ ਰੁਪਈਆ ਦਿੰਦੇ ਆ। ਜੀ। ਉਹਨਾਂ ਦੇ ਮਾੜਾ ਮੋਟਾ ਰੋਟੀ ਬੁਰਕੀ ਖਾਈ ਖੂਈ ਜਾਂਦੇ, ਹੁਣ ਕੀ ਕਰੀਏ?
100 ਰੁਪਈਏ ਨਾਲ ਗੁਜ਼ਾਰਾ ਹੋ ਜਾਂਦਾ?
ਹਾਂ, 100 ਰੁਪਈਏ ਨਾਲ ਕੁਛ ਨਹੀਂ, ਵੇਖ ਲਓ 100 ਰੁਪਈਏ ਨਾਲ ਕੀ ਬਣਦਾ ਇਸ ਮਹਿੰਗਾਈ ਦੇ ਵਿੱਚ।
ਜੀ।
ਹਾਂਜੀ।
ਇਹ ਇਸ ਟਾਈਮ ਤੇ ਜਿੱਥੇ ਆਪਾਂ ਮੌਜੂਦ ਹਾਂ, ਇਹ ਕਿਹੜਾ ਗੁਰਦੁਆਰਾ ਸਾਹਿਬ, ਕਿੰਨਾਂ ਦਾ, ਅਤੇ ਜਿੱਥੇ ਤੁਸੀਂ ਰਹਿ ਰਹੇ ਹੋ, ਕਿੰਨਾਂ ਵੱਲੋਂ ਤੁਹਾਨੂੰ ਇੱਥੇ ਜਗ੍ਹਾ ਦਿੱਤੀ ਗਈ ਰਹਿਣ ਵਾਸਤੇ?
ਸ਼ਹੀਦਾਂ ਸਾਹਿਬ ਦੀ ਜਗ੍ਹਾ ਜੀ ਇਹ। ਜੀ। ਇਹ ਪਿੰਡ ਦੀ ਕਮੇਟੀ ਆਈ ਹੌਲੀ ਛੋਟੀ ਜਿਹੀ, ਉਹਨਾਂ ਬਿਠਾਇਆ ਸਾਨੂੰ। ਜੀ, ਜੀ। ਤੇ ਚਲੋ ਹੁਣ ਰੱਬ ਤਰਸੀ ਕਰਕੇ ਉਹਨਾਂ ਨੂੰ, ਜੀ, ਹੈ ਪਿੰਡ ਦੇ ਹੀ ਆ, ਹੁਣ ਕਿੱਧਰ ਕਿੱਧਰ ਜਾਣਗੇ।
ਜੀ। ਅਜਿਹੇ ਹਾਲਾਤਾਂ 'ਚ ਕੋਈ ਗੱਲਾਂ ਵੀ ਸੁਣਨ ਨੂੰ ਮਿਲਦੀਆਂ?
ਮਿਲਦੀਆਂ ਸੁਣਨ ਨੂੰ ਗੱਲਾਂ ਬਹੁਤ। ਲੋਕੀ ਇਹ ਗੱਲਾਂ ਲੋਕੀ ਬਹੁਤ ਕਰਦੇ ਆਗੇ।
ਕੀ ਕਹਿੰਦੇ ਨੇ?
ਇੱਥੇ ਲੋਕੀ ਬਹੁਤ ਐਵੇਂ ਗਲਤ ਉਲਟ ਪੁਲਟ ਬੋਲਦੇ ਆ, ਮੁੰਡਿਆਂ ਵੀ ਆ ਕੇ ਇੱਥੇ ਗਲਤ ਲਾਉਣੀਆਂ ਵੀ ਆਪਣੀਆਂ ਫਿਲਮਾਂ ਵੇਖਣੀਆਂ ਮੋਬਾਈਲਾਂ ਤੇ। ਜੀ। ਤੇ ਬੁਰਾ ਹਾਲ, ਆਪਣਾ ਮਨ ਬੜਾ ਰੋਂਦਾ ਵੀ ਇੱਥੋਂ ਕਿਸੇ ਪਾਸੇ ਨਿਕਲੀਏ ਤੇ ਕਿਸੇ ਪਾਸੇ ਘਰ ਘੁਰ ਬਣ ਜੇ ਤੇ ਚਲੋ ਅਸੀਂ ਪਾਸੇ ਹੋ ਗਏ, ਪਾਸੇ ਹੋ ਜਾਈਏ।
ਜੀ, ਜੀ।
ਤੇ ਚਲੋ ਇਹ ਗੱਲਾਂ ਸੁਣਨੀਆਂ ਪੈਣ ਸਾਨੂੰ।
ਜੀ, ਜੀ।
ਹਾਂਜੀ।
ਦੋ ਟਾਈਮ ਦੀ ਰੋਟੀ ਫਿਰ ਕਿਵੇਂ ਬਣਦੀ ਹੈ? ਅਸੀਂ ਵੇਖ ਰਹੇ ਹਾਂ ਤਸਵੀਰਾਂ 'ਚ ਵੀ ਬਾਬਾ ਜੀ ਕੁੜਤਾ ਵੀ ਪਾਟਾ ਹੋਇਆ ਤੁਹਾਡਾ।
ਬਾਈ, ਇਸ ਵੇਲੇ ਤਾਂ ਲੀੜੇ ਵੀ ਗਲ ਦੇ ਪਾਟੇ ਆ।
ਜੀ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਰੋਟੀ ਦੋ ਟਾਈਮ ਦੀ ਵੇਖ ਲਓ ਵੀ ਇੱਦਾਂ ਹੀ, ਜਿਹੜਾ ਕੋਈ ਕਿਸੇ ਨੇ ਰੱਬ ਤਰਸੀ ਬਾਹਰੋਂ ਆਟਾ ਊਟਾ ਵੀ ਦੇ ਦਿੰਦੇ ਚਲੋ ਲੋਕੀ।
ਜੀ।
ਉਸ ਕਰਕੇ ਮਾੜਾ ਮੋਟਾ ਗੁਜ਼ਾਰਾ ਕੋਈ ਕਰਦੇ ਆ।
ਜੀ।
ਕੋਈ ਪਿੰਡੋਂ ਚਲੋ ਕਿਸੇ ਦੇ ਕਿਤੇ ਵਿੱਚ ਵਾਰ ਕੋਈ ਜੇ ਰੱਬ ਤਰਸੀ ਕੋਈ ਸੌਦਾ ਸਾਦਾ ਵੀ ਲੈ ਦੇ ਤੇ ਫਿਰ ਚਲੋ ਮਾੜਾ ਮੋਟਾ ਸਰ ਹੋ ਜਾਂਦਾ, ਬਾਹਰੋਂ ਚਲੋ ਮਾੜਾ ਮੋਟਾ ਕਰ ਕੁਰ ਦਿੰਦੇ ਕੋਈ।
ਜੀ।
ਹਾਂਜੀ।
ਬੱਚੇ ਕਿੰਨੇ ਆ ਬਾਬਾ ਜੀ?
ਬੱਚੇ ਜੀ ਇੱਕ ਹੀ ਆ, ਕੋਈ ਲੜਕੀ ਆ, ਜੀ। ਉਹ ਵਿਆਹ ਤੀ ਆ, ਪਿੰਡ ਦੇ ਬੰਦਿਆਂ ਥੋੜ੍ਹੀ ਕੀਤੀ, ਕੋਈ ਬਾਹਰ ਦਾ ਬੰਦਾ ਸੀ ਉਹਨੇ ਥੋੜ੍ਹੀ ਕੀਤੀ ਮੇਰੀ ਸਹਾਇਤਾ।
ਜੀ।
ਤੇ ਉਹ ਕੁੜੀ ਆਪਣੇ ਅੰਕ ਵੀ ਚਲੋ ਕੁੜੀਆਂ ਨੂੰ ਘਰ ਤੋਰੋ ਆਪਣੇ, ਉਹ ਆਪਣੇ ਘਰ ਜਾਵੇ। ਬਸ।
ਤਾਂ ਹੁਣ ਬਜ਼ੁਰਗ ਸਰੀਰ ਹੈ, 77 ਸਾਲ ਉਮਰ ਹੈ, ਹਾਂਜੀ। 80 ਸਾਲ ਇੱਕ ਉਮਰ ਹੈ ਮਾਤਾ ਜੀ ਉਹਨਾਂ ਦੀ, ਤਾਂ ਫਿਰ ਹੁਣ ਤੁਹਾਡਾ ਕੋਈ ਸਹਾਰਾ ਹੈਗਾ ਜੀ?
ਨਹੀਂ ਜੀ, ਉਸ ਬਾਰੇ ਕੋਈ ਸਹਾਰਾ ਨਹੀਂ। 70 ਸਾਲ ਦੀ ਉਮਰ ਹੈ, 77 ਸਾਲ ਦੀ।
ਜੀ।
ਘਰ ਵਾਲੇ ਦੀ 70-80 ਸਾਲ ਦੀ ਉਮਰ ਆ।
ਜੀ।
ਤੇ ਬਸ ਹੁਣ ਤੇ ਵੇਖ ਲਓ ਇਸ ਵੇਲੇ ਨਾ ਕੋਈ ਸਹਾਰਾ ਨਹੀਂ, ਬੁਰੇ ਹਾਲ ਆਗੇ।
ਜੀ। ਜੀ, ਜੀ।
ਹਾਂਜੀ।
ਦਵਾਈ ਬੂਟੀ ਦਾ ਕਿਵੇਂ ਸੀ?
ਦਵਾਈ ਬੂਟੀ ਦਾ ਬੜਾ ਔਖਾ ਜੀ, ਦਵਾਈ ਬੂਟੀ ਵੀ ਆ। ਹੁਣੇ ਮੈਂ ਦਵਾਈ ਲੈ ਕੇ ਆਇਆ, ਉਹ ਮੁੰਡੇ ਉਧਾਰ ਨਾ ਕਰਨ।
ਜੀ।
ਉਹ ਮੈਂ ਕਿਹਾ ਅੱਜ ਪੈਸੇ ਹੈ ਨਹੀਂ ਮੇਰੇ ਕੋਲ।
ਜੀ।
ਤੇ ਪੈਸੇ ਤੁਹਾਨੂੰ ਦੇ ਦਾਂਗੇ, ਆਪਣੇ ਪਿਓ ਨਾਲ ਗੱਲ ਕਰਾਓ, ਬਾਹਰ ਮੇਲੇ ਗਿਆ ਅਨੰਦਪੁਰ ਸਾਹਿਬ।
ਅੱਛਾ ਜੀ।
ਤੇ ਉਹਨੇ ਫਿਰ ਗੱਲ ਕਰਾਈ ਤੇ ਮੈਂ ਫਿਰ ਉਹਨੂੰ ਆਖਿਆ, ਚਲੋ ਦੇ ਦਿਓ ਬਾਬੇ ਨੂੰ ਦਵਾਈ।
ਅੱਛਾ ਜੀ।
ਤੇ ਫਿਰ ਦਵਾਈ ਲੈ ਕੇ ਮੈਂ ਆ ਗਿਆ ਘਰ।
ਜੀ, ਜੀ।
ਹਾਂਜੀ।
ਜਦੋਂ ਗਰਮੀਆਂ ਸਿਆਲ ਦੇ ਵਿੱਚ ਟੀਨਾਂ ਥੱਲੇ ਸੌਣਾ ਪੈਂਦਾ, ਉਦੋਂ ਫਿਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ, ਹਾਂਜੀ। ਬੜਾ ਮੁਸ਼ਕਲ ਹੈ, ਟੀਨਾਂ ਜਾਂ ਟੀਨਾਂ ਸੜਦੀਆਂ, ਸੇਕ ਵੱਜਦਾ, ਬੁਰਾ ਹਾਲ। ਸਿਆਲ ਨੂੰ ਵੀ ਬੜੀ ਮੰਦੀ ਹਾਲਤ ਹੁੰਦੀ ਆ ਗੀ, ਠੰਡ ਹੁੰਦੀ ਆ।
ਜੀ।
ਤੇ ਸਿਆਲਾਂ ਨੂੰ ਇੰਨਾ ਜੇ ਕਿਤੇ ਉਹ ਘਰੋਂ ਵੀ ਠੀਕ ਠਾਕ ਰਹਿੰਦੇ, ਆ ਵੀ ਠੀਕ ਰਹਿੰਦੇ। ਤੇ ਮਸਾਂ ਨੱਪ ਘੁੱਟ ਕੇ ਰਾਤ ਕੱਢੀ ਦੀ ਬੜੀ ਔਖੇ ਹੋ ਕੇ, ਐਤਕੀ ਵੀ ਸਿਆਲ ਬੜਾ ਔਖਾ ਕੱਢਿਆ ਉਹਨਾਂ ਨੇ।
ਜੀ, ਜੀ, ਜੀ।
ਹਾਂਜੀ। ਤੇ ਗਾਂਹ ਹੁਣ ਗਰਮੀ ਆ ਗਈ ਆ, ਗਰਮੀਆਂ ਨੂੰ ਬੁਰਾ ਬੁਰਾ ਹਾਲ ਹੋਣਾ।
ਜੀ, ਜੀ, ਜੀ।
ਹਾਂਜੀ, ਆ ਵੇਖ ਲਾ।
ਜੀ।
ਹਾਂਜੀ, ਅੱਗ ਬਲਦੀ ਮਾਰ।
ਜੀ। ਮਾਤਾ ਜੀ, ਫਿਰ ਅਜਿਹੇ ਹਾਲਾਤਾਂ 'ਚ ਰੋਣ ਆਉਂਦਾ ਮਨ ਨੂੰ, ਮਨ ਭਰਦਾ ਕਿ ਆਹ ਹਾਲਾਤ ਜਦੋਂ ਹੁੰਦੇ ਨੇ ਜੀ?
ਇਹ ਹਾਲਾਤ ਸਭ ਵੇਖੇ ਵਾਹਿਗੁਰੂ ਜੀ, ਸਾਨੂੰ ਬੜਾ ਮਨ ਰੋਂਦਾ, ਬੜਾ ਰੋਣ ਆਉਂਦੇ ਮਹਾਰਾਜ। ਇਹ ਹਾਲਾਤ ਸਾਡਾ ਕਿੱਡਾ ਦੂਰ ਹੋਵੇ, ਕਿਸੇ ਤਰ੍ਹਾਂ ਘਰ ਬਣਵੇ, ਕਿਸ ਤਰ੍ਹਾਂ ਸਾਨੂੰ ਕੋ ਪੈਨਸ਼ਨ ਮਿਲਸ਼ਨ ਮਾਸਾ ਮਿਲ ਜਾਵੇ ਤੇ ਕੋ ਸੌਦਾ ਮਿਲ ਜਾਵੇ, ਕਮਰਾ ਮਿਲ ਜਾਵੇ, ਇੰਨੇ ਬੜੀ ਫਤਿਹ ਮਹਾਰਾਜ ਜੀ। ਤੁਹਾਡੀ ਗੱਲ ਇਹ ਹੱਥ ਜੋੜਦੀ, ਇਹ ਬੇਨਤੀ ਕਰਦੀ ਮਹਾਰਾਜ ਜੀ।
ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਜੋੜਾ ਜਿਹੜਾ ਦਲੇਰੀ ਵੀ ਹੈ, ਫਿਰ ਵੀ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦਾ ਦਿਲ ਜਾਣਦਾ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ। ਬਾਬਾ ਜੀ, ਕੀ ਤੁਹਾਡੀ ਮਦਦ ਹੋਵੇ ਕਿ ਜਿਹੜੇ ਤੁਹਾਡੇ ਹੁਣ ਜ਼ਿੰਦਗੀ ਦੇ ਕੁਝ ਕਹਿ ਸਕਦੇ ਆ ਪਰਮਾਤਮਾ ਵੱਲੋਂ, ਜਿਹੜੇ ਹਰ ਇਨਸਾਨ ਨੂੰ ਪਰਮਾਤਮਾ ਵੱਲੋਂ ਕੋਈ ਸਮਾਂ ਧਰਤੀ ਤੇ ਮਿਲਦਾ, ਜਿਹੜਾ ਰਹਿੰਦਾ ਸਮਾਂ ਉਹ ਸੁਖਾਲਾ ਲੰਘ ਜਾਵੇ, ਉਹਦੇ ਲਈ ਕੀ ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਜਿੰਨੇ ਵੀ ਸੇਵਾ ਕਰਦੇ ਨੇ ਜਿਹੜੇ ਬਜ਼ੁਰਗਾਂ ਦੀ, ਅਜਿਹਿਆਂ ਦੀ, ਉਹ ਵੇਖ ਰਹੇ ਨੇ, ਉਹਨਾਂ ਨੂੰ ਫਿਰ ਤੁਸੀਂ ਕੀ ਕਹਿਣਾ ਚਾਹੋ, ਕੀ ਮੰਗ ਕਰਦੇ ਹੋ?
ਉਹ ਜੀ ਸੇਵਾ ਜੀ ਸਾਡੀ ਵੇਖ ਲਓ, ਜੋ ਮਾਲਕ ਭਲਾ ਕਰੇ ਸੱਚੇ ਪਾਤਸ਼ਾਹ।
ਕੋਈ ਸੌਦਾ ਲੱਗ ਜਾਵੇ।
ਹਾਂ, ਕੋਈ ਸੌਦਾ ਲੱਗ ਜੇ, ਕੋਈ ਪੈਨਸ਼ਨ ਲੱਗ ਜੇ। ਹਾਂਜੀ। ਬਸ ਇਹ ਘਰ ਬਣ ਜੇ। ਜੀ। ਬਸ ਇੰਨੀ ਕੁ ਬੇਨਤੀ ਅੱਗੇ, ਜੋ ਗਾੜੀ, ਜੋ ਸਾਡੀ ਮਦਦ ਕਰਨੀ ਆ ਜੀ, ਆਪਣੀ, ਚਲੋ ਰੱਬ ਤਰਸੀ ਕਰ ਦਿਓ।
ਜੀ, ਜੀ।
ਚਲੋ ਮਾਲਕ ਕਿਰਪਾ ਕਰੇ।
ਜੀ, ਬਿਲਕੁਲ।
ਵੇਖ ਲਓ ਜੀ, ਅੱਜ ਮਹਿੰਗਾਈ ਕਿੰਨੀ ਆ ਇਸ ਵੇਲੇ, ਜਗ੍ਹਾ ਬੜੀਆਂ ਮਹਿੰਗੀਆਂ ਪਿੰਡਾਂ ਦੇ ਵਿੱਚ। ਹੁਣ ਲੈ ਲੱਖ ਲੱਖ ਰੁਪਈਏ ਮਰਲਾ ਥਾਂ ਦਾ ਸਾਡੇ ਪਿੰਡ।
ਜੀ, ਜੀ, ਜੀ।
ਵਾਸੀ ਜਹਾਂਗੀਰ ਚ। ਜੀ। ਤੇ ਲੱਖ ਰੁਪਈਆ ਮੈਂ ਕਿੱਥੋਂ ਕਰਨਾ, ਮੈਂ ਕਿੱਥੋਂ ਜਗ੍ਹਾ ਲੈਣੀ ਆ? ਜੀ। ਹਾਂਜੀ।
ਮੈਂ ਆਪਣੇ ਦਰਸ਼ਕਾਂ ਨੂੰ ਇਸ ਗਰੀਬ ਬਜ਼ੁਰਗ ਜੋੜੇ ਦਾ ਨੰਬਰ ਸਾਂਝਾ ਕਰ ਰਿਹਾ। ਦੋਸਤੋ, ਅਸੀਂ ਤੁਹਾਡੇ ਨਾਲ ਤਸਵੀਰਾਂ ਤੁਸੀਂ ਵੇਖ ਰਹੇ ਹੋਵੋਗੇ ਕਿ ਕਿਵੇਂ ਇਹ ਪਰਿਵਾਰ ਜਿਹੜਾ ਹੈ ਉਹ ਗੁਜ਼ਾਰਾ ਕਰ ਰਿਹਾ ਹੈ, ਕਿ ਕਿੰਨਾ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ ਅਤੇ ਤੁਹਾਡੀ ਸਾਥ ਦੀ, ਤੁਹਾਡੀ ਮਦਦ ਦੀ ਲੋੜ ਹੈ। ਨੰਬਰ ਹੈ ਜੀ 9879910357। ਮੈਂ ਇੱਕ ਵਾਰ ਫਿਰ ਬੋਲ ਦਵਾਂ, 9878910357 ਇਹ ਨੰਬਰ ਹੈ ਤੇ ਤੁਸੀਂ ਇਸ ਪਰਿਵਾਰ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ, ਇਹਨਾਂ ਦੀ ਸਹਾਇਤਾ ਜ਼ਰੂਰ ਕਰਿਓ, ਤਾਂ ਜੋ ਇਹਨਾਂ ਦੀ ਕੋਈ ਦਾਨੀ ਸੱਜਣ ਬੋਹੜੇ ਤੇ ਆਉਣ ਵਾਲੀ ਜ਼ਿੰਦਗੀ ਸੁਖਾਲੀ ਲੰਘ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.